ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਤੁਹਾਨੂੰ ਫੇਰ ਵੀਡੀਓ ਦਿਖਾਉਣੇ ਆ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ। ਕਾਲਾ ਤੇ ਬੱਬੂ, ਇਹਨਾਂ ਭਰਾਵਾਂ ਕੋਲੋਂ ਅੱਜ ਦੀ ਇਹ ਵੀਡੀਓ ਜਿਹੜੀ ਬਣਾ ਰਹੇ ਆ। ਗਾਵਾਂ ਵਿਕਰੀ ਵਾਲੀਆਂ ਹਮੇਸ਼ਾ ਹੁੰਦੀਆਂ ਦੋਸਤੋ, ਤੇ ਅੱਜ ਫੇਰ ਬਹੁਤ ਸਾਰੇ ਨਗ ਇਸ ਟਾਈਮ ਮੌਜੂਦ ਹੈ। ਲਗਭਗ 9-10 ਗਾਵਾਂ ਤੁਹਾਨੂੰ ਦਿਖਾਊਂਗਾ। ਦੋ ਗਾਵਾਂ ਇਹਨਾਂ ਚੋਂ ਸੂਈਆਂ ਸਵਾਈਆਂ, ਬਾਕੀ 8 ਨਗ ਜਿਹੜੇ ਉਹ ਗੱਭਣ ਇੱਥੇ ਮੌਜੂਦ ਹੈ। ਸੋ ਆਓ ਜਾਣਕਾਰੀ ਲੈਣੀ ਸ਼ੁਰੂ ਕਰੀਏ ਦੋਸਤੋ ਇਹਨਾਂ ਵਹਿੜਾਂ ਬਾਰੇ। ਸ਼ੁਰੂਆਤ ਪਰਲੇ ਪਾਸਿਓਂ ਕਰ ਲੈਂਦੇ ਆ।
ਦੂਜਾ ਫੋਨ
ਇਸ ਸਾਈਡ ਦੇ ਉੱਤੇ ਬਹੁਤ ਸੋਹਣੀਆਂ ਗਾਵਾਂ ਤੁਸੀਂ ਤਿੰਨ ਜਿਹੜੀਆਂ ਉਹ ਸੇਮ ਕਲਰ ਦੀਆਂ ਹੀ ਦੇਖੋਗੇ, ਵਾਈਟ ਰੰਗ ਦੇ ਵਿੱਚ, ਇੱਕ ਸੂਈ ਸਵਾਈ ਤੇ ਦੋ ਗੱਭਣ।
ਘਰੇ ਫੋਨ ਰਹਿ ਗਿਆ, ਲਿਆਈ ਚੱਕ।
ਸ਼ੁਰੂਆਤ ਆਪਾਂ ਪਰਲੇ ਪਾਸੇ ਪਹਿਲੇ ਨੰਬਰ ਤੇ ਜਿਹੜੀ ਵਹਿੜ ਖੜੀ ਆ ਉੱਥੋਂ ਕਰਦੇ ਹਾਂ। ਆਓ ਮਿਲੀਏ ਤੇ ਲਈਏ ਜਾਣਕਾਰੀ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ, ਤਸੱਲੀ ਆ ਕੇ ਤੁਸੀਂ ਕਰਨੀ ਹੋਊ। ਕਾਲੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਅੱਜ ਆਪਾਂ 10 ਗਾਵਾਂ ਹੁਣ ਦਿਖਾਵਾਂਗੇ।
ਜੀ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਵਹਿੜ ਆ ਬਾਈ, ਕਿੰਨਾ ਚਿਰ ਲੈਂਦੀ ਸੂਣ?
ਜਗਜੀਤ ਵੀਰੇ, ਪਹਿਲਾ ਸੂਆ ਵੱਛੀ ਆ, ਚਾਰ ਦੰਦ ਆ, ਤੇ ਮੰਨ ਕੇ ਚਲੋ ਦਿਨ ਆ ਬਸ, ਜਿਹੜਾ ਭਰਾ ਸਾਂਭ ਲੂ 15, ਕਾਪੀ ਤੇ ਲਿਖਾ ਕੇ ਲੈ ਲਿਓ, ਵੇਚ ਵੀ ਲਵੇ 25-30 ਹਜ਼ਾਰ ਰੁਪਏ ਨਾਲ ਲੱਗ ਜਾਊ।
ਠੀਕ ਹੈ, ਠੀਕ ਹੈ।
ਐਦਾਂ ਦਾ ਜਾਨਵਰ ਆ। ਬਾਕੀ ਤੁਸੀਂ ਰੋਜ਼ ਵੀਡੀਓ ਬਣਾਉਂਦੇ ਹੋ, ਅੰਗ ਢੰਗ ਦੇਖੋ ਵੱਛੀ ਦੇ ਕਿੰਨੇ ਕੁ ਪਿਆਰੇ ਲੱਗੇ ਵੇ ਆ।
ਕੀ ਕੀਮਤ ਰਹਿਣੀ ਹੈ ਇਹਦੀ ਬਾਈ?
ਜਗਜੀਤ, ਜਿਹੜਾ ਫਿਕਸ ਰੇਟ ਆ, ਬਸ ਕੱਲੀ ਛੋੜ ਕਰਨੀ, 1,20,000 ਰੁਪਏ ਦੀ ਵੱਛੀ ਦੇ।
ਠੀਕ ਹੈ, ਖੋਲ ਨਹੀਂ ਬਾਈ। ਸੋ ਦੋਸਤੋ, 1,20,000 ਇਹਦਾ ਫਿਕਸ ਜਿਹਾ ਰੇਟ ਹੈ।
ਪ੍ਰੋਪਰ ਫਾਰਮ ਦੀ ਡਾਈਟ ਪਲੀ ਵੀ, ਸਟਰਕਚਰ ਵਾਈਜ਼ ਕੁਆਲਿਟੀ ਵੇਖੋ ਤੁਸੀਂ, ਢੰਗ ਕਿੱਦਾਂ ਦੇ ਲੱਗੇ ਵੇ ਆ ਕਰਮਾਂ ਵਾਲੀ।
ਸਹੀ ਹੈ। ਸੋ ਦੋਸਤੋ, 15 ਦਿਨ ਤੁਹਾਨੂੰ ਸਾਂਭਣੀ ਪਊਗੀ, ਪਰ ਵਾਕਈ ਥਣ ਵੀ ਹੱਥੀਂ ਚੁਆਈ ਵਾਲਾ ਰਹਿਣਾ, ਹਵਾਨਾ ਫਿਕਸ ਰੱਖੂਗੀ, ਹੁਣੇ ਹੀ ਦੱਸਦਾ, ਚੌੜਾ ਹਵਾਨਾ ਕੱਢੂਗੀ।
ਲੈ ਕੇ ਲੈ ਲੈ ਬਾਈ 30 ਕਿਲੋ ਦੁੱਧ, 1 ਲੱਖ ਜਿੱਦਾਂ ਐਂ ਵੇਗੀ ਤਾਂ ਕਹਿਣਾ ਕੀ ਨਹੀਂ, 1,65,000 ਰੁਪਏ ਦਾ ਮਾਲ ਬਣਨਾ ਜਿੱਦੇ ਵੱਛੀ ਨੇ ਤਿਆਰ ਹੋਣਾ।
ਸਹੀ ਹੈ। ਸੋ ਇਹ ਤੋਂ ਅੱਗੇ ਇੱਕ ਤੁਹਾਨੂੰ ਹੋਰ ਥੋੜੀ ਤਿਆਰੀ 'ਚ ਵੈੜ ਦਿਖਾਉਣੇ ਆ। ਇਹਦਾ ਸੂਆ ਕਿੰਨਵਾਂ ਬਾਈ?
ਬਾਈ ਦੁੱਗ ਦੇ ਦੰਦ ਕੱਢਦੀ ਆ ਹਜੇ, ਐਨੂੰ ਕਰਕੇ ਮਾੜੇ ਦੰਦ ਵੀ ਵੱਟ ਕੇ ਵਿਖਾ ਦੇ।
ਠੀਕ ਹੈ। ਟਾਈਮ ਕਿੰਨਾ ਲੈ ਜੂ ਕਾਲੇ?
ਜਗਜੀਤ, ਇਹਦੇ 5-6 ਦਿਨ ਪਏ ਆ ਵੱਛੀ ਦੇ, ਇੱਕ ਹਫ਼ਤੇ ਤੱਕ ਤਿਆਰ ਹੋ ਜੂ।
ਠੀਕ ਹੈ। ਸੋ ਦੋਸਤੋ ਸਹੀ ਇੱਕ, ਠੀਕ ਹੈ ਬੱਬੂ, ਇੱਕ ਹਫ਼ਤੇ ਤੱਕ ਹੋ ਜੂਗੀ ਤਿਆਰ। ਤੇ ਰੇਟ ਇਹਦਾ ਕੀ ਰਹਿਣਾ?
ਜੀ ਬਾਈ ਜੀ। ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰਾ ਲਈਏ, 1,65,000 ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ। ਸੋ ਦੋਸਤੋ, ਥਣ ਹੱਥੀਂ ਚੁਆਈ ਵਾਲਾ, 1,65,000 ਦੀ ਵੈੜ ਮਿਲੂਗੀ।
ਜੀ ਬਾਈ ਜੀ।
ਹਵਾਨਾ ਇਹਦਾ ਵੀ ਚੰਗਾ ਰਹਿਣਾ ਕਿਉਂਕਿ ਹਜੇ ਹਫ਼ਤਾ ਬਾਕੀ ਹੈ, ਪਰ ਹੁਣੇ ਹਵਾਨੇ ਦਾ ਸਾਈਜ਼ ਬਹੁਤ ਸੋਹਣਾ, ਛੋਟਾ ਜਿਹਾ ਫੇਸ ਆ ਦੋਸਤੋ।
ਸਟਰਕਚਰ ਦੇਖੋ ਜਗਜੀਤ ਕਿੱਦਾਂ ਦਾ ਲੱਗਿਆ ਵਾ, ਇਹ ਕਲਾਸ। ਅੱਜ ਇਹ ਰੇਟ ਮੈਂ ਕਿਹਾ ਓਨੇ ਕੁ ਮੰਗਣੇ ਆ ਜਿਹੜੀ ਕੱਲੀ ਛੋੜ ਹੀ ਕਰਨੀ ਆ, ਤੇ ਜਿਹੜਾ ਮਰਜ਼ੀ ਭਰਾ ਵੱਛੀਆਂ ਲੈ ਜੇ, ਲਾਂਭਾ ਨਹੀਂ ਆਉਂਦਾ ਜਗਜੀਤ ਵੀਰੇ।
ਠੀਕ ਹੈ, ਠੀਕ ਹੈ।
ਹੁਣ ਮੰਨ ਕੇ ਚੱਲੋ ਤੁਸੀਂ ਜਦੋਂ ਨੂੰ ਤਿਆਰੀ ਫੜਨੀ ਹੈ ਵੈੜ ਨੇ, ਤਿਆਰੀ ਫੜਨ ਲੱਗ ਜੀ ਤੱਕਣੀ ਸਵੇਰੇ ਫੜ ਜੇ, ਕਿਹੋ ਜੀ ਫੜ ਜੇ, 2-3 ਦਿਨਾਂ 'ਚ ਕਹਾਣੀ ਵੈੜ ਦੀ ਹੋਰ ਹੋਊਗੀ।
ਸਹੀ ਹੈ। ਸੋ ਦੋਸਤੋ, ਅੱਜ ਵੀ ਸਟਰਕਚਰ ਬਹੁਤ ਸੋਹਣਾ, ਉੱਤੋਂ ਬਿਲਕੁਲ ਸਿੱਧੀ ਹੈ। ਬਾਕੀ ਹਵਾਨਾ ਤੁਸੀਂ ਇਹਦਾ ਦੇਖ ਲਓ, ਹਜੇ ਪਤਲਾ ਮਾਸ ਉੱਤੋਂ ਦਿਸਦਾ ਹਵਾਨੇ ਦਾ ਤੇ ਢਿੱਲ ਫੁੱਲ ਪਈ ਹੈ।
ਜਿਹੜੀਆਂ ਜਗਜੀਤ ਆਪਾਂ ਕਹਿੰਦੇ ਨਾ ਬਰੀਡ ਦੇ ਕਰੈਕਟਰ ਸਟਰਕਚਰ, ਆਹ ਵੇਖੋ ਸਕਿਨ,
ਸਹੀ ਹੈ, ਪਤਲਾ ਮਾਸ ਦੋਸਤੋ ਮੈਂ ਪਹਿਲਾਂ ਹੀ ਬੋਲਿਆ ਸੀ।
ਇਹ ਵੇਖੋ, ਇਹਨੇ ਭਰਨ ਲੱਗ ਗਈ ਕਰਮ ਵਾਲੀ ਨੇ, ਫੱਟੇ ਲਾ ਦੇਣੇ ਲੇਵੇ ਦੇ।
ਇਹ ਤੋਂ ਅੱਗੇ 3 ਨੰਬਰ ਤੇ ਜਿਹੜੀ ਗਾਂ।
ਜਗਜੀਤ ਵੀਰੇ, ਦੂਜਾ ਸੂਆ, ਜਿਹੜਾ ਮਾਲਕਾਂ ਨੇ ਦੱਸਿਆ 34-35 ਕਿਲੋ ਪਲੂਣ ਨੇ ਦੁੱਧ ਦਿੱਤਾ।
ਠੀਕ ਹੈ।
ਆਪਾਂ ਇੰਨੀ ਗੱਲ ਲਿਖ ਕੇ ਵੀ ਦੇ ਸਕਦੇ ਆ, ਬੰਦਾ ਕੇਅਰ ਵਾਲਾ ਹੋਵੇ, 40 ਕਿਲੋ ਦੁੱਧ ਬੜੇ ਆਰਾਮਦਾਰੀ ਦਾ ਵਹਿੜ ਦਾ ਦੁੱਧ ਬੰਦਾ ਚੋ ਸਕਦਾ।
ਦਿਨ ਕਿੰਨੇ ਕੁ ਲੈ ਜੂ?
ਜਗਜੀਤ ਨੇ 5-4 ਦਿਨਾਂ ਦੇ ਵਿੱਚ ਵਿੱਚ ਦੀ ਰੈਡੀ ਹੋ ਜਾਣਾ ਬਾਈ।
ਇਹਦਾ ਰੇਟ ਕੀ ਰਹਿਣਾ?
ਜਗਜੀਤ, ਮੁੱਲ ਇਹਦਾ ਜਿਹੜਾ ਮਰਜ਼ੀ ਕਰ ਲਈਏ, 1,75,000 ਰੁਪਏ ਦੀ ਵੱਛੀ ਦੇ ਦਾਂਗੇ। Face cut, body structure, veins, udder ਦੀ ਕੁਆਲਿਟੀ, ਕੱਲੇ ਕੱਲੇ ਅੰਗ ਤੇ ਤੁਸੀਂ ਕੈਮਰਾ ਮਾਰ ਕੇ ਵੇਖੋ ਕਿੱਦਾਂ ਦਾ ਵੈੜ ਜਾਨਵਰ ਆ।
ਸੋ ਦੋਸਤੋ ਹਵਾਨੇ ਤੇ ਨਾੜਾਂ ਇਧਰਲੇ ਪਾਸਿਓਂ ਵੀ ਤੁਹਾਨੂੰ ਪ੍ਰੋਪਰ ਦਿਸਣਗੀਆਂ। ਇਹਦਾ ਵੀ ਥਣ ਹੱਥੀ ਚੁਆਈ ਵਾਲਾ, ਪਰ ਦੁੱਧ ਚੰਗਾ ਦੇਣਾ ਤਾਂ ਤੁਸੀਂ ਭਾਵੇਂ ਮਸ਼ੀਨੀ ਚੁਆਈ ਕਰ ਲਿਓ।
ਰੋਕ ਲਾ ਬੱਬੂ ਮਾੜੀ। ਵੇਨਸ ਦੇਖ ਵੀਰੇ, ਮਿਲਕ ਵੇਨਸ ਕਿੱਦਾਂ ਦੀਆਂ ਆਉਣੀਆਂ ਕਰਮ ਵਾਲੀ ਤੇ।
ਇਸ ਸਾਈਡ ਤੋਂ ਹਵਾਨੇ ਤੇ ਨਾੜਾਂ ਦੇਖੋ, ਬਿਲਕੁਲ ਪੱਧਰ ਹਵਾਨਾ, ਪਰਲੇ ਪਾਸਿਓਂ ਵੀ ਤੁਹਾਨੂੰ ਦਿਖਾਊਂਗਾ। ਇਸੇ ਤਰ੍ਹਾਂ ਥਣ ਦਾ ਸਾਈਜ਼ ਪੂਰਾ ਹੱਥੀ ਚੁਆਈ ਵਾਲਾ।
ਫਿਰ ਸਟਰਕਚਰ ਬਾਈ ਦੇਖੋ ਕੈਮਰਾ ਮਾਰ ਕੇ, ਕਿਸੇ ਪਾਸੇ ਕੋਈ ਢੂਈ ਚੱਕਦੀ, ਕੋਈ ਲੱਤ, ਕੋਈ ਪੈਰ ਵਧੇ ਵੇ, ਪੈਰਾਂ ਦਾ ਸਾਈਜ਼ ਨਾ ਵਧੀਆ ਹੋਵੇ, ਢੰਗ ਵੇਖੋ।
ਇੱਥੇ ਰੋਕੀ ਬੱਬੂ, ਰੋਕੀ ਬਾਈ, ਮੈਂ ਤੁਹਾਨੂੰ ਦੱਸੋ ਇਸ ਸਾਈਡ ਤੋਂ ਵੀ ਇਹਦਾ ਹਵਾਨਾ ਇੱਕ ਵਾਰ ਦਿਖਾ ਦਿਆਂ। ਇਧਰੋਂ ਵੀ ਹਵਾਨਾ ਦੇਖ ਲਓ, ਨਾੜਾਂ ਹਵਾਨੇ ਤੇ ਦੇਖ ਸਕਦੇ ਹੋ। ਬੰਦੇ ਬਾਈ। 3 ਨੰਬਰ ਤੇ ਸੀ ਇਹ। 4 ਨੰਬਰ ਦੇ ਉੱਤੇ ਇੱਕ ਹੋਰ ਗਾਂ ਤਿਆਰ ਹੋਈ ਵੀ ਫੁੱਲ। ਬਾਈ 4 ਨੰਬਰ ਤੇ।
ਜਗਜੀਤ ਵੀਰੇ, ਹੋਊ ਤਾਂ ਮੰਨ ਕੇ ਚੱਲੋ 80% ਆਪਾਂ ਜ਼ਿਆਦੇ ਬਰੀਡ ਨਹੀਂ ਕਹਿ ਸਕਦੇ, ਪਰ ਇਹ ਗਾਂ ਇੰਨੀ ਕੁ ਪਿਆਰੀ ਆ, ਇੰਨੀ ਕੁ ਪਸੰਦ ਆ ਮੈਨੂੰ। ਜਿੱਦੇ ਗਾਂ ਨੇ ਬੱਚਾ ਧਰਤਾ ਨਾ ਜਗਜੀਤ ਬਾਈ, ਉਹਦੇ ਗਾਂ ਬੈੜ ਕੋਲੇ ਕੋਈ ਢਾਂਸ ਹੋਣਗੇ ਨਿਆਰੇ।
ਠੀਕ ਹੈ,
ਘੱਟ ਤੋਂ ਘੱਟ ਵੀ ਕਿਸੇ ਚੰਗੇ ਥਾਂ ਚਲੀ ਜਾਵੇ, ਮੇਰੇ ਹਿਸਾਬ ਨਾਲ ਇਹ 35 ਤੋਂ 40 ਕਿਲੋ ਦੁੱਧ ਦੇ ਦੂ ਬਾਈ।
ਠੀਕ ਹੈ। ਅੱਛਾ, ਰੇਟ ਇਹਦਾ ਕੀ ਰਹਿਣਾ ਬਾਈ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰੀ ਚੱਲ ਗਏ, 1,45,000 ਰੁਪਏ ਦੀ ਵੈੜ ਦੇ ਦਾਂਗੇ ਬਾਈ।
ਠੀਕ ਹੈ।
ਓਰੀਜਨਲ ਦੂਜਾ ਸੂਆ, 6 ਦੰਦ, ਬੰਦਾ ਮੂੰਹ ਪੱਟ ਕੇ ਲੈ ਜਾਵੇ, ਥਣ ਹੱਥ ਦੀ ਚਵਾਈ ਵਾਲਾ, ਬਰੀਕ, ਤੇ ਤੁਸੀਂ ਅਡਰ ਦੀ ਕੁਆਲਿਟੀ ਦੇਖੋ ਕਿੰਨੀ ਪਿਆਰੀ ਲੱਗੀ ਵੈੜ ਨੂੰ।
ਸੋ ਦੋਸਤੋ ਦੇਖੋ ਤੁਸੀਂ ਇਹਨੂੰ, ਹਵਾਨਾ ਬੜਾ ਚੰਗਾ ਤਿਆਰ ਹੈ, ਬੜੇ ਵਧੀਆ ਬੱਚੇ ਤੋਂ ਤੁਸੀਂ ਲੈ ਸਕਦੇ ਹੋ, ਦੁੱਧ ਚੰਗਾ ਦੇਊਗੀ। ਬਰੀਡ ਵਾਈਜ਼ ਥੋੜਾ ਤੁਸੀਂ ਇਹਨੂੰ ਮੰਨ ਸਕਦੇ ਹੋ ਵੀ, ਪਰ
ਦੇਖ ਬਾਈ ਅੰਗ ਬਾਈ, ਇਹ ਨਹੀਂ ਹੁੰਦਾ ਵੀ ਕੱਲੀ ਨਸਲ ਨਸਲ, ਇਹਨੂੰ ਕਰੈਕਟਰ ਦੇਖ ਬਾਈ।
ਸਹੀ ਹੈ।
ਜਿਹੜੇ ਗਾਂ ਬੱਚਿਆਂ 'ਚ ਪੈਦਾ ਕਰਨੇ ਆ, ਉਹਨੇ 100 ਤੇ 1% ਪੈਦਾ ਕਰਨੇ ਆ। ਤਾਂ ਤੋਂ ਸਟੇਟ ਦੇਖੋ ਕਿੰਨੀ ਆ, ਪਿੱਠ ਪੁੜੇ ਦੀ ਬਣਾਵਟ ਐਕਤੀ ਜੇ ਕਿਤੇ ਮਾੜੀ ਜੀ ਸਾਂਭੀ ਜਾਂਦੀ ਬਾਈ, ਇਹਦੇ ਢਾਂਸ ਹੋਰ ਹੋਣੇ ਸੀ।
ਥੋੜਾ ਹੋਰ ਕਢਾਈ ਗੇੜਾ ਬਾਈ ਦਾ, ਬੜੀ ਚੰਗੀ ਤਿਆਰ ਹੋਈ ਵੀ ਹੈ ਦੋਸਤੋ ਇਹ ਗਾਂ। ਬਾਕੀ ਬੈਕ ਸਾਈਡ ਤੋਂ ਚੜਾਈ 'ਚ ਨਜ਼ਰ ਆਊਗੀ, ਅੱਗੋਂ ਪਤਲੀ ਹੈ, ਦੁੱਧ ਵਾਲਾ ਪਸ਼ੂ ਜਿੱਦਾਂ ਹੁੰਦਾ। ਇਹਦਾ ਵੀ ਥਣ ਹੱਥੀਂ ਚੁਆਈ ਵਾਲਾ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਬਾਕੀ ਖੜਨੀ ਖੁੜਨੀ ਇੱਥੋਂ ਦੇਖੋ, ਇਹਦੀ ਬਰੀਡ ਕੁਆਲਿਟੀ ਜਿਹੜੀ ਉਹ ਤੁਸੀਂ ਦੇਖੋ, ਪਰ ਸਟਰਕਚਰ ਵਾਕਈ ਚੰਗਾ। ਲਿਆ ਬਈ।
ਇੱਕ ਵੱਛੀ ਦਿਖਾਉਣਾ ਦੋਸਤੋ ਤੁਹਾਨੂੰ, ਬੈਕ ਸਾਈਡ ਤੋਂ ਪਹਿਲਾਂ ਦੇਖ ਲਓ, ਨਗੀਨਾ ਹੀ ਹੈ। ਇਦਾਂ ਦਾ ਥਣ ਹਵਾਨਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਇਹਦਾ, ਪੂਰਾ ਹੀ ਫਿਕਸ ਹਵਾਨਾ ਕੱਢੂਗੀ। ਕਾਲੇ ਬਾਈ, ਪਹਿਲਣ ਹੀ ਲੱਗਦੀ ਹੈ ਤਾਂ ਨਾ?
ਦੁੱਗ ਦੇ ਦੰਦ ਕੱਢਦੀ ਹੈ ਜਗਜੀਤ ਵੀਰੇ ਇਹ। ਢਾਂਸ ਇੰਨੇ ਕੁ ਪਿਆਰੇ ਲੱਗੇ ਵੇ। ਹੁਣ ਕਈ ਭਰਾਵਾਂ ਨੂੰ ਤਾਂ ਚਲੋ ਅੱਡੋ ਅੱਡੀ ਖਿਆਲਾਤ ਆ, ਅਗਲਾ ਇਹ ਨਾ ਕਹਿ ਦੇ ਛੋਟਾ ਜਿਹਾ ਲੇਵਾ। ਘੱਟ ਤੋਂ ਘੱਟ ਰੱਬ ਇਹਨੂੰ ਰਾਜੀ ਬਾਜੀ ਰੱਖੇ, 30 ਕਿਲੋ ਦੁੱਧ ਦੇਣਾ ਇਹਨੇ।
ਠੀਕ ਹੈ, ਇਹਦਾ ਟਾਈਮ ਕਿੰਨਾ ਬਾਕੀ
ਜੇ ਜਗਜੀਤ, ਇਹਦੇ ਮਾਲਕ ਦੇ ਦੱਸਣ ਦੇ ਮੁਤਾਬਕ 13 ਦਿਨ ਪਏ ਆ।
ਹੈ? ਰੇਟ ਇਹਦਾ ਬਾਈ ਕੀ ਰਹਿਣਾ?
ਜਗਜੀਤ, ਜਿਹੜਾ ਜੈਨੂਅਲ ਰੇਟ ਹੈ ਇਹਦਾ, ਬਿਲਕੁਲ ਜੈਨੂਅਲ, 1,45,000 ਰੁਪਏ ਦੀ ਵੱਛੀ ਦੇਣੀ।
ਠੀਕ ਹੈ, ਖੋਲੀ ਬਾਈ। ਸੋ ਬੱਬੂ ਤੋਰ ਕੇ ਦਿਖਾਊਗਾ ਦੋਸਤੋ, ਵੱਛੀ ਪਹਿਲਣ ਹੈ, ਬਹੁਤ ਵੱਡੇ ਕੱਦ ਕਾਠ ਦੀ ਵੈੜ ਆ। ਸੋ ਦੰਦ ਪਹਿਲਾਂ ਕਨਫਰਮ ਕਰ ਲਓ, ਦੋ ਦੰਦ ਦੋਸਤੋ ਵੈੜ।
ਤੇ ਹਾਈਟ ਦੇਖ ਜਗਜੀਤ ਵੀਰੇ, ਐ ਆਉਂਦੀ ਮੇਰੇ ਗਲ ਤੇ।
ਸਹੀ ਹੈ, ਸਹੀ ਹੈ। ਸੋ ਤੁਸੀਂ ਇਹਦਾ ਢਾਂਚਾ ਦੇਖੋ, ਮੋਟੇ ਥਣ ਲੱਗੇ ਵੇ ਆ। ਕੱਲ ਇੱਕ ਪਤਲੀ ਜੀ ਸ਼ਾਖ ਵਿੱਚ ਦਿੰਦੀ ਹੈ।
ਹਾਂ ਵੀਰੇ, ਸ਼ਾਖ ਹੈਗੀ ਆ ਵਿੱਚ, ਉਹਦੇ ਮੂੰਹ ਵੀ ਹੈ ਨਹੀਂ ਜਗਜੀਤ ਵੀਰੇ, ਉਹ ਉਦਾਂ ਹੀ ਆ, ਉਹ ਤਾਂ ਸੁੰਗੜ ਜਾਣੀ ਆ, ਨਾ ਕੋਈ ਉਹਦਾ ਸਾਈਡ ਇਫੈਕਟ ਆ ਬਾਈ।
ਠੀਕ ਹੈ, ਓਕੇ। ਸੋ ਸਹੀ ਹੈ। ਸੋ ਦੋਸਤੋ ਉਹ ਦੱਸਣਾ ਫਰਜ਼ ਹੈ ਸਾਡਾ, ਪਰ ਥਣ ਜਿਹੜੇ ਦੁੱਧ ਵਾਲੇ ਉਹ ਅਲੱਗ ਹੀ ਦਿਸਦੇ ਆ, ਕਿਉਂਕਿ ਮੋਟੇ ਥਣ ਲੱਗੇ ਆ। ਹਜੇ ਥਣਾਂ 'ਚ ਪਸਮਾ ਕਰੂਗੀ ਤਾਂ ਸਾਈਜ਼ ਵੀ ਸੋਹਣਾ ਕੱਢੂਗੀ।
ਜਗਜੀਤ ਵੀਰੇ, ਜਦੋਂ ਇਹਨੇ ਨਾ ਸੂਵੇ, ਚਾਹੇ ਇਹਨੇ ਲੇਵੇ ਤੇ ਸੂ ਕੇ ਬੱਚਾ ਦੇ ਦੇ, ਪਰ ਜਦੋਂ ਇਹਨੇ ਆਪਦੇ ਪੀਕ ਪੁਆਇੰਟ ਤੇ ਆਉਣਾ ਨਾ, ਆਹ ਜਿਹੜੀਆਂ ਲੱਤਾਂ ਦਾ ਡਿਜ਼ਾਈਨ ਆ ਨਾ, ਇੰਨਾ ਚੌੜਾ ਕਰ ਚੁੱਕੀ ਜਦੋਂ ਇਹਨੇ ਦੁੱਧ ਤੇ ਟਾਈਮ ਤੇ ਆਉਣਾ ਵਾ।
ਜਦੋਂ ਸਾਈਡ ਨੂੰ ਜਾਂਦੀ ਉਦੋਂ ਹਵਾਨੇ ਦੀ ਚੌੜਾਈ ਨੋਟ।
ਠੰਡੀ ਮਿੱਠੀ ਤਾਂ ਇੰਨੀ ਆ ਕਰਮਾਂ ਵਾਲੀ ਤੇ ਜਿਵੇਂ ਮਰਜ਼ੀ ਥੱਲੇ ਅੱਗੇ ਪਿੱਛੇ ਬੈਠਾ ਰਹੇ।
ਜਿਹੜੀ ਇਹ ਤੋਂ ਅੱਗੇ ਸ਼ੁਰੂ ਕਰਦੇ ਆ, ਵਾਈਟ ਰੰਗ ਦੀਆਂ ਤਿੰਨ ਗਾਵਾਂ ਕਾਲੇ। ਪਹਿਲੇ ਨੰਬਰ ਤੇ ਜਿਹੜੀ ਵਾਈਟ ਵੈੜ ਆ।
ਇਹ ਜਗਜੀਤ ਆਪਦੇ ਆਪ ਚ ਮੈਨੂੰ ਤਿੰਨੇ, ਇਹ ਚਾਰੇ ਪੰਜੇ ਵੱਛੀਆਂ ਹੀ ਨਮੂਨੇ ਹੀ ਆ ਇੱਕ ਹਿਸਾਬ ਦੇ। ਇਹ ਦੂਜਾ ਸੂਆ ਵੀਰੇ, ਜੁਪੀਟਰ ਦੀ ਖੁਦ ਆ। ਮੇਰੇ ਹੈਗਾ ਇਹਦਾ ਡਾਟਾ ਸਾਰਾ ਫੋਨ ਤੇ ਹੀ ਆ, ਜਿਹੜਾ ਭਰਾ ਆਊ ਆਪਾਂ ਦੇ ਵੀ ਦੇਵਾਂਗੇ।
ਠੀਕ ਹੈ।
35 ਕਿਲੋ ਬਾਈ ਇਹਨੇ ਉਦੋਂ ਲਿੱਸੀ ਫਿੱਕੀ ਪਹਿਲਣ ਨੇ ਦੁੱਧ ਦਿੱਤਾ, ਐਤਕੀਂ ਬੰਦਾ ਮੈਥੋਂ ਲਿਖਾ ਕੇ ਲੈ ਲੇ, 45 ਕਿਲੋ ਤੋਂ ਉੱਤੇ ਦੁੱਧ ਦੇ ਦੂ ਬੱਚੀ।
ਟਾਈਮ ਕਿੰਨਾ ਲਊਗੀ ਸੂਣ ਚ?
ਜਗਜੀਤ, ਇਹਦੇ ਬਾਈ ਹਜੇ ਮੈਨੂੰ ਲੱਗਦਾ 13-14 ਦਿਨ ਦੱਸੇ ਆ ਬਾਈ ਜੀ।
ਰੇਟ ਇਹਦਾ ਕੀ ਰਹਿਣਾ ਕਾਲੇ?
ਜਗਜੀਤ, ਇਹ ਵਹਿੜਾਂ ਤਿੰਨੋਂ ਹੀ ਆਪਾਂ ਜਿਹੜਾ ਮਰਜ਼ੀ ਭਰਾ ਲੈ ਲੇ, 2,60,000 ਦਾ ਭਾਅ, ਜਿਹੜੀ ਦਾ ਦਿਲ ਕਰਦਾ ਤਿੰਨਾਂ ਚੋਂ ਉਸੇ ਦੇ ਆ ਕੇ ਅਗਲਾ ਥਾਂ ਦੇ।
ਠੀਕ ਹੈ। ਸੋ ਦੋਸਤੋ ਜਿਹੜੀ ਤੁਹਾਨੂੰ ਪਸੰਦ ਆਉਂਦੀ ਹੈ, ਜੇ ਸੂਈ ਸਵਾਈ ਲੈਣੀ ਹੈ ਤਾਂ ਉਹਦਾ ਰੇਟ ਵੀ ਸੇਮ ਹੈ, ਤੇ ਜੇ ਤੁਸੀਂ ਥੋੜੀ ਕੱਚੀ ਸੰਭਾਲ ਲਓਗੇ ਤੇ ਇਹ ਵੀ ਵੈੜ ਚੰਗੀ ਦਿਸਦੀ ਹੈ। ਲਿਆ ਬਈ, 2,60,000 ਦਾ ਹਿਸਾਬ ਮਿਲੂਗਾ। ਵਾਈਟ ਰੰਗ ਸਾਰਾ ਹੀ, ਬਿਊਟੀ ਤੇ ਬਰੀਡ ਦੋਨੇ ਚੀਜ਼ਾਂ ਦਾ ਸੁਮੇਲ ਹੈ।
ਲਾਜਵਾਬ ਆ ਜਿਹਨੂੰ ਆਪਾਂ ਅਸਲ ਬਿਊਟੀ ਬਾਈ, ਬਹੁਤ ਘੱਟ ਇਦਾਂ ਦੇ ਐਨੀਮਲ ਆਉਂਦੇ ਆ।
ਸਹੀ ਹੈ। ਲੈ ਚੱਲੀ ਬਈ ਉਧਰ ਨੂੰ, ਕਢਾਈ ਗੇੜਾ। ਉਹ ਦੇਖੋ ਤੁਸੀਂ ਵੈੜ ਫਿਕਸ ਹਵਾਨਾ ਰੱਖੂਗੀ, ਉੱਤੋਂ ਢਾਂਚੇ ਦੀ ਚੌੜਾਈ ਫੁੱਲ ਹੈ, ਰੰਗ ਆਪਣੇ ਆਪ 'ਚ ਹੀ ਵੱਖਰਾ, ਵਾਈਟ ਰੰਗ ਹੈ, ਬਹੁਤ ਸੋਹਣੀ ਲੱਗਦੀ ਹੈ।
ਮਾੜਾ ਇੱਧਰ ਨੂੰ ਮੂੰਹ ਕਰੀ ਬਈ। ਹਾਂ, ਇੱਥੇ ਠੀਕ ਹੈ। ਲੰਬਾਈ ਦੋਸਤੋ ਫੁੱਲ, ਫੇਸ ਬੜਾ ਸੋਹਣਾ, ਨੁਕਰੀਆਂ ਘੋੜੀਆਂ ਵਾਂਗੂ ਇਹਦਾ ਸਟਰਕਚਰ ਹੈ, ਉਦਾਂ ਦਾ ਹੀ ਰੰਗ ਹੈ।
ਦੁੱਧ ਵੀ ਜਗਜੀਤ ਨੇ ਰਾਜੀ ਬਾਜੀ, ਪ੍ਰਮਾਤਮਾ ਇਹਨੂੰ ਰਾਜੀ ਬਾਜੀ ਰੱਖੇ, 45 ਤੋਂ 50, 45 ਕਿਲੋ ਤੋਂ ਉੱਤੇ ਉੱਤੇ ਦੇਣਾ। ਅੰਗ ਅੰਗ 'ਚ ਦੇਖੋ ਕੁਆਲਿਟੀ ਤੇ ਨਸਲ, ਢੰਗ ਕਿੱਦਾਂ ਦੇ ਲੱਗੇ ਵੇ।
ਲਿਆ ਬਾਈ ਕਮਾਲ। ਸੋ ਦੇਖੋ ਬਣਤਰ, ਬਿਊਟੀ ਦੇਖੋ, ਸੋਹਣੀ ਵੈੜ ਆ ਦੋਸਤੋ। ਇਹ ਪਰਸਨਲ ਚੁਆਇਸ ਵੀ ਹੋ ਸਕਦੀ ਹੈ, ਹੋ ਸਕਦਾ ਕਿਸੇ ਵੀਰ ਨੂੰ ਡੱਬੀ ਵੈੜ ਜ਼ਿਆਦਾ ਪਸੰਦ ਆਉਂਦੀ ਹੋਵੇ, ਤਾਂ ਇਹ ਮੇਰੀ ਪਰਸਨਲ ਚੁਆਇਸ ਆ, ਮੈਨੂੰ ਵਾਈਟ ਰੰਗ ਜਾਂ ਇਦਾਂ ਦੀਆਂ ਵੈੜਾਂ ਸੋਹਣੀਆਂ ਲੱਗਦੀਆਂ। ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ ਜੀ। ਇਹਦੇ ਨਾਲ ਹੀ ਗਾਂ, ਇਹ ਤਾਂ ਕਾਲੇ ਬਾਈ ਸੂਈ ਹੈ, ਤਾਜੀ ਸੂਈ ਵੀ ਹੈ।
ਹਾਂ ਬਾਈ, ਇਹਨੂੰ ਤੀਜਾ ਚੌਥਾ ਡੰਗ ਸੂਈ ਨੂੰ ਆ ਜਗਜੀਤ। 35 ਡੱਬੇ ਜਿਹੜਾ ਮਰਜ਼ੀ ਭਰਾ ਆਪਦੇ ਆ ਕੇ ਹੁਣ ਆਪਣੇ ਤੋਂ ਮਾਰ ਕੇ ਲਿਜਾ ਸਕਦਾ।
ਠੀਕ ਹੈ।
50 ਕਿਲੋ ਦੁੱਧ ਦੀ ਗਾਰੰਟੀ, ਤੀਜਾ ਸੂਆ, ਗਲੈਕਸੀ ਦੀ ਖੁਦ ਆ, 10 2 55 ਲੱਗਾ ਵਾ ਇਹਦਾ, ਉਹ ਇਹਨੇ ਬੱਚੇ ਨੂੰ ਜਨਮ ਦਿੱਤਾ।
ਬੱਚਾ ਦਿੱਤਾ ਹੈ ਨਾ, ਸਹੀ ਹੈ। ਲਿਆਈ ਬਾਈ। ਸੋ ਦੋਸਤੋ 10 2 55 ਬੁੱਲ ਦਾ ਬੱਚਾ, ਵਾਈਟ ਰੰਗ ਦੀ ਇਹ ਹੈ। 2,60,000 ਇਹਦਾ ਰੇਟ ਹੈ। ਰੇਟ ਤਿੰਨ ਚਿੱਟੀਆਂ ਤੁਹਾਨੂੰ ਦਿਖਾਉਣੀਆਂ ਤੇ ਇੱਕੋ ਰੇਟ ਇਹਨਾਂ ਦਾ ਰਹਿਣਾ। ਸੋ ਜਿਹਨੇ ਸੂਈ ਸਵਾਈ ਵੈੜ ਲੈਣੀ ਹੈ ਤਾਂ 35 ਲੀਟਰ ਹੁਣ ਮਿਣਤੀ ਕਰਕੇ ਲੈ ਜਾਓ ਜੀ, ਇਸ ਟਾਈਮ ਹਾਜ਼ਰ ਹੈ, ਤਾਜੀ ਬਿਲਕੁਲ ਸੂਈ ਵੀ ਹੈ।
ਦੇਖ ਬਾਈ ਹੁਣ ਢੰਗ ਇਹਨੂੰ ਵੀ ਲੱਗੇ ਵੇ।
ਤੋਰੀ ਬਈ ਉਧਰ ਨੂੰ, ਸਟਰਕਚਰ ਦੀ ਚੌੜਾਈ ਦੇਖ ਲਿਓ ਦੋਸਤੋ। ਹੁਣ ਅਗਲੀਆਂ ਲੱਤਾਂ ਵੀ ਖੜਦੀ ਹੈ ਤਾਂ ਇੱਕ ਫੁੱਲ ਚੌੜਾਈ ਦੇ ਵਿੱਚ ਨਜ਼ਰ ਆਊਗੀ ਤੁਹਾਨੂੰ। ਬੈਕ ਸਾਈਡ ਤੋਂ ਇਹਦਾ ਹਵਾਨਾ ਤੁਸੀਂ ਦੇਖੋ।
ਪਰ ਤੁਰਨਾ ਨਹੀਂ ਆਉਂਦਾ ਇਹਨਾਂ ਨੂੰ ਰੱਸੇ ਪਾ ਕੇ। ਇੱਕ ਇਹਨਾਂ 'ਚ ਵੱਡੀ ਆ ਉਹ ਆ ਐਨ ਤੁਰ,
ਇਹਨੇ ਬਹੁਤ ਸੋਹਣੇ ਵੱਛੇ ਨੂੰ ਜਨਮ ਦਿੱਤਾ ਹੈ। ਇਹਦੀ ਵੀ ਚੌੜਾਈ ਦੋਸਤੋ ਫੁੱਲ ਹੈ। ਅੱਗੋਂ ਤੁਸੀਂ ਇਹਦੀ ਲੰਬਾਈ ਜਿਹੜੀ ਦੇਖੋਗੇ ਤਾਂ ਉਹ ਵੀ ਤੁਹਾਨੂੰ ਫੁੱਲ ਨਜ਼ਰ ਆਊਗੀ, ਫੁੱਲ ਲੰਬੀ ਵੈੜ।
ਐਨ ਤੁਰ ਤੇ। ਹੁਣ ਵੇਖੋ ਬਾਈ, ਖੜਾ ਲਾ ਇੱਥੇ। ਹੁਣ ਦੇਖ ਜਗਜੀਤ ਬਾਈ ਇਹਨੂੰ ਖੜਨੀ ਸਟਾਈਲ, ਅਡਰ ਦੀ ਬਣਾਵਟ, ਮੰਨ ਕੇ ਚੱਲ ਜਦੋਂ ਬਾਈ ਇਹਨੂੰ 40 ਦਿਨ ਹੋ ਗਏ ਸੂਈ ਨੂੰ, ਇਹਨੇ ਆਪਦਾ ਪੀਕ ਤੇ ਆਈ, ਕਿੱਦਾਂ ਦੇ ਅੰਗ ਢੰਗ ਲੱਗੇ ਹੋਣਗੇ।
ਸੋ ਫੇਰ ਤੁਸੀਂ ਸਾਈਡ ਤੋਂ ਦੇਖੋ, ਇਹਦੀ ਲੰਬਾਈ ਨੋਟ ਕਰਿਓ, ਬੜੀ ਲੰਬੀ ਗਾਂ। ਲਿਆ ਬਾਈ ਬੰਦ।
ਚੱਲ ਬੇਟਾ ਚੱਲ।
ਇਹਦੇ ਨਾਲ ਇੱਕ ਵੱਛੀ ਵਾਈਟ ਰੰਗ ਦੇ ਵਿੱਚ ਹੀ ਉਹ ਹੈ, ਸੇਮ ਰੇਟ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ। ਕਾਲੇ ਜਿਹੜੀ ਆਪਾਂ ਇਹ ਤੋਂ ਅੱਗੇ ਵੈੜ ਦਿਖਾ ਰਹੇ ਹਾਂ ਬਈ ਹੁਣ।
ਇਹ ਬਾਈ ਪਲੂਣ ਵੱਛੀ ਆ, ਇਹ ਦੋਂਦੀ ਹੋ ਕੇ ਇੱਕ ਚੌਕ ਦਾ ਦੰਦ ਚੱਕਿਆ ਇਹਨੇ ਬਾਈ।
ਕਿੰਨਾ ਟਾਈਮ ਲਊਗੀ ਸੂਣ 'ਚ?
ਜਗਜੀਤ ਵੀਰੇ ਜਿਹੜੇ ਇਹਦੇ ਹਿਸਾਬ ਨਾਲ ਇਹਦੇ ਹਜੇ 13-14 ਜਨਵਰੀ ਨੂੰ ਟਾਈਮ ਪੂਰਾ ਦੱਸ।
ਠੀਕ, 13-14 ਜਨਵਰੀ ਨੂੰ ਨਵੇਂ ਸਾਲ 'ਚ ਸੂਊਗੀ ਕਰਮ ਵਾਲੀ।
ਦੇਖ ਬਾਈ ਹੁਣ ਇਹਨੂੰ ਵੀ ਢੰਗ ਲੱਗੇ ਕਰਮ ਵਾਲੀ।
ਸਹੀ ਹੈ। ਸੋ
ਇਹ ਜਿਹੜਾ ਵੀ ਭਰਾ ਲੈ ਗਿਆ, ਜੇ ਕਿਸੇ ਇੱਕ ਨੇ ਵੀ ਸੌਦਾ ਕਰ ਲਿਆ, ਸੰਤੁਸ਼ਟੀ ਆ ਜੂ ਜਗਜੀਤ ਵੀਰੇ ਜਿੱਦੇ ਇਹ ਤਿਆਰ ਹੋ ਗਈਆਂ।
ਤੋਰੀ ਬਈ, ਲੰਬਾਈ ਦੱਸੋ ਇਹਦੀ ਵੀ ਨੋਟ ਕਰਿਓ, ਉਹਨਾਂ ਜਿੰਨੀ ਇਹ ਲੰਬੀ, ਚੌਕ ਵਾਲਾ ਇੱਕ ਦੰਦ ਚੱਕਿਆ, ਕੱਦ ਜ਼ਿਆਦਾ, ਲੰਬੀ ਫੁੱਲ ਇਹ ਵੀ, ਹਵਾਨਾ ਫਿਕਸ ਰੱਖੂਗੀ।
ਉੱਚੀ ਆ ਬਾਈ ਉਹਨਾਂ ਦੋਨਾਂ ਨਾਲੋਂ ਇਹ।
13-14 13 ਜਨਵਰੀ ਨੂੰ ਦਿਨ ਪੂਰੇ ਹੁੰਦੇ ਆ।
ਥੋੜਾ ਨਾ ਬਾਈ ਤੁਰਨ ਦੀ ਦਿੱਕਤ ਮੰਨਦੀਆਂ, ਖੁੱਲੀਆਂ ਆਉਂਦੀਆਂ ਨਾ, ਧੱਕਾ ਕਰ ਦਿੰਦੀਆਂ। ਖੜਾ ਲੈ ਇੱਥੇ, ਖੜਾ ਲੈ, ਖੜਾ ਲੈ।
ਸੋ ਮਾਘੀ ਦੇ ਨੇੜੇ ਤੇੜ ਸੂਣਾ, ਪੂਰੀ ਰੁੱਤ ਦੇ ਵਿੱਚ, ਪੂਰੀ ਠੰਡ 'ਚ ਜਦੋਂ ਧੁੰਦਾਂ ਪੈਣ ਲੱਗ ਪਈਆਂ ਉਦੋਂ ਬੱਚੇ ਨੂੰ ਜਨਮ ਦੇਊਗੀ।
ਆਪਾਂ ਤਾਂ ਹੁਣ ਜਗਜੀਤ ਇਹਦੇ ਨਾ ਰਾਤ ਆਈ ਆਪਣੇ ਕੋਲੇ, ਜਿਵੇਂ ਨਵਾ ਨਮੂ ਕੇ ਅਸੀਂ ਗੁੜ ਪਾ ਦਿੰਦੇ ਆ ਵੀ ਜਾਨਵਰ ਚਲੋ ਠੰਡ ਨਹੀਂ ਮੰਨਦਾ ਆ, ਉਹਦੇ ਨਾਲ ਸਵੈਲਿੰਗ ਸੂਲਿੰਗ ਮਾੜੀ ਮੋਟੀ ਇਹਨੇ ਛੱਡਣੀ ਸ਼ੁਰੂ ਕੀਤੀ ਆ।
ਹਾਂ,
ਤੇ ਜਿੱਦੇ ਕਿਤੇ ਵੈੜ ਜੇ ਤਾਂ ਬੈਗੀ ਦਾ ਕਹਿਣਾ ਕੀ ਹੈ, ਨਹੀਂ ਇੱਕ ਹਫਤਾ ਖੜੀ ਰਹੀ ਆਪਣੇ ਕੋਲੇ, ਹਫਤੇ ਨੂੰ ਇਹਨੇ ਥੋੜੀ ਘਾਣੀ ਤਿਆਰੀ ਫੜਨੀ ਆ, ਫੇਰ ਦਿਖਾਵਾਂਗੇ ਬਾਈ ਜੀ ਆਪਾਂ।
ਠੀਕ ਹੈ। ਸਹੀ,
ਜਿਹੜਾ 4-5 ਪੀੜ੍ਹੀਆਂ ਦਾ ਆਪਣੇ ਕੋਲੇ ਫੁੱਲ ਡਾਟਾ, ਉਹ ਵੀ ਅਗਲੇ ਨੂੰ ਆਪਾਂ ਤੋਂ ਤਿੰਨਾਂ ਚਾਰਾਂ ਵੈੜਾਂ ਦਾ ਹੀ ਲੈ ਲੇ।
ਠੀਕ ਹੈ।
ਤਿੰਨੇ ਪ੍ਰੋਪਰ ਫਾਰਮ ਦੀਆਂ, ਪ੍ਰੋਪਰ ਫਾਰਮ ਦੀਆਂ ਵੀਡੀਓ, ਇਹ ਨਾ ਕਹਦੇ ਬੰਦਾ ਵੀ ਖਣੀ ਇੱਥੋਂ ਲਈ ਉੱਥੋਂ, ਆਪਾਂ ਉਹ ਵੀ ਦੇ ਦਾਂਗੇ ਨਾਲ।
ਵੈਸੇ ਦੋਸਤੋ ਇਹ ਤਾਂ ਕਲੀਅਰ ਹੈ ਵੀ ਇਦਾਂ ਦੀਆਂ ਵਹਿੜਾਂ ਜਿਹੜੀਆਂ ਉਹ ਫਾਰਮਾਂ ਦੇ ਵਿੱਚ, ਚੰਗੇ ਫਾਰਮਾਂ 'ਚ ਹੀ ਤਿਆਰ ਹੁੰਦੀਆਂ, ਭਾਵੇਂ ਉਹ ਘਰੇਲੂ ਫਾਰਮ ਹੋਵੇ ਤੇ ਭਾਵੇਂ ਉਹ ਲਾਰਜ ਸਕੇਲ ਦੇ ਉੱਤੇ ਫਾਰਮ ਹੋਵੇ।
ਕੋਈ ਨਾ ਜਾ ਵੜਨ ਦੇ, ਜਾ ਵੜਨ ਦੇ।
ਇਹ ਤੋਂ ਬਾਅਦ 'ਚ ਇੱਕ ਚੰਗੀ ਤਿਆਰੀ ਫੜੀ ਵੀ ਵਹਿੜ ਦਿਖਾਉਣੇ ਆ। ਕਾਲੇ ਹੁਣ ਜਿਹੜੀ ਵੈੜ ਬੱਬੂ ਨੇ ਖੋਲੀ ਹੈ।
ਜਗਜੀਤ ਵੀਰੇ ਚਾਰ ਦੰਦ ਵੱਛੀ ਆ,
ਠੀਕ ਹੈ।
ਆਪਾਂ ਪਿਛਲੀ ਵੀਡੀਓ 'ਚ ਦਿਖਾਈ ਸੀ, ਉਦੋਂ ਕੱਚੀ ਸੀ, ਹਜੇ ਵੀ ਵੈੜ ਦੇ ਦਿਨ ਪਏ ਆ ਬਾਈ।
ਕਿੰਨੇ ਕੁ ਦਿਨ ਲੈ ਜੂ ਹੋਰ?
ਮੇਰੇ ਹਿਸਾਬ ਨਾਲ ਬਾਈ ਹਜੇ ਵੀ ਇਹ 5-7 ਦਿਨ ਵੱਛੀ ਬੱਚਾ ਨਹੀਂ ਦਿੰਦੀ।
ਠੀਕ ਹੈ। ਕਾਲੇ ਕੀ ਰੇਟ ਰਹਿਣਾ ਇਹਦਾ?
ਰੇਟ ਜਗਜੀਤ ਵੀਰੇ ਇਹਦਾ ਫੋਨ ਤੇ ਹੀ ਕਰ ਲਾਂਗੇ।
ਹੂੰ
ਰੇਟ ਵੱਡੇ ਦੀ ਕੋਈ ਆ, ਵੱਛੀ ਦਾ ਅੰਤ ਨਹੀਂ ਹੈਗਾ ਬਾਈ ਕੋਈ, ਜਿਹਦੇ ਘਰੇ ਚਲੀਆਂ ਜਾਣ।
ਹੂੰ
ਜੇ ਕਿਸੇ ਭਰਾ ਨੇ ਪੇਮੈਂਟ ਇਨਵੈਸਟ ਕਰਨੀ ਆ, 4-5 ਵੈੜਾਂ ਇਹ ਤੂੰ ਐ ਮੰਨ ਕੇ ਚੱਲ ਜਗਜੀਤ ਵੀਰੇ ਇਦਾਂ ਦੀਆਂ ਵੀ ਦਿਲ ਖੁਸ਼ ਕਰ ਦੇਣੀ ਹੈ ਬੰਦੇ ਦਾ ਯਾਰ।
ਹੂੰ ਹੂੰ ਸੋ ਦੇਖੋ ਦੋਸਤੋ ਢਾਂਚਾ, ਬਹੁਤ ਵੱਡੀ ਵੈੜ, ਤਿਆਰੀ।
ਖੁੱਡੇ ਖੁੱਲੇ ਹੱਡਾਂ ਪੈਰਾਂ ਦੀ, ਫੁੱਲ ਸਾਈਜ਼, ਕੁਆਲਿਟੀ, ਅਡਰ ਦੀ, ਸਰੀਰ ਦੀ ਬਣਾਵਟ, ਅੰਗ ਢੰਗ, ਬਿਊਟੀ ਵਾਲੇ ਪਾਸਿਓਂ, ਬਰੀਡ ਵਾਲੇ ਪਾਸਿਓਂ ਬੰਦਾ ਇਹ ਨਹੀਂ ਕਹਿ ਸਕਦਾ ਕਿ ਵੀ ਮੈਂ ਹੱਥ ਧਰਤਾ ਯਾਰ।
ਲਿਆ ਬਈ ਬੰਦ। ਠੀਕ ਹੈ। ਸੋ ਇੱਧਰ ਦੋਸਤੋ ਇਹਨੂੰ ਪਾਣੀ ਤੇ ਬੰਨਣਾ। ਇਹ ਤੋਂ ਬਾਅਦ ਤੁਹਾਨੂੰ ਇੱਕ ਹੋਰ ਸੂਈ ਸਵਾਈ ਵੈੜ ਦਿਖਾਉਣੇ ਆ।
ਸ਼ਾਇਦ
ਕਾਲੇ ਦੀ ਕੀ ਡਿਟੇਲ ਆ ਬਈ?
ਜਗਜੀਤ ਵੀਰੇ ਤੁਹਾਡੇ ਯਾਦ ਹੋਵੇ, ਅਗਲੇ ਵੀਡੀਓ 'ਚ ਵੈੜ ਦਿਖਾਈ ਸੀ, ਇਹ ਵੈੜ ਵੇਚਤੀ ਸੀ।
ਹੂੰ
ਬੰਦੇ ਨੇ 5000 ਰੁਪਈਆ ਸਾਈ ਪਾਈ ਸੀ, ਚਲੋ ਉਹਦਾ ਵੀ ਭਲਾ ਹੋਵੇ।
ਹੂੰ
ਪਤਾ ਨਹੀਂ 2 ਦਿਨ ਬੰਦੇ ਨੂੰ ਬਾਈ ਯਾਰ ਆਪਾਂ ਲਾਈਵ ਚਵਾਈ ਵੀ ਕਰਾਤੀ, ਉਦੋਂ 32-33 ਕਿਲੋ ਦੁੱਧ ਸੀ ਜਗਜੀਤ, ਅੱਧ ਬੰਦਾ ਕੰਡਾ ਲਾ ਲੇ 40 ਕਿਲੋ ਦੁੱਧ ਇਹਦੇ ਕੋਲੇ ਕੰਡੇ ਤੇ ਚੋਣ ਦਾ ਇਸ ਵਕਤ।
ਹੂੰ ਠੀਕ ਹੈ। ਹੂੰ
ਤੇ ਚਲੋ ਉਹਦਾ 5000 ਰੁਪਈਆ ਭਰਾ ਦਾ ਸਾਈ ਵੀ ਆਈ ਵੀ ਹੈ ਸਾਡੇ ਕੋਲੇ, ਤੇ ਪੈਸੇ ਨਹੀਂ ਪਾਏ ਅਸੀਂ, 2-3 ਦਿਨ ਬਾਈ ਉਡੀਕਿਆ ਵੀ ਆ, ਤੇ ਹੁਣ ਅਸੀਂ ਫਿਰ ਆਖਿਆ ਕਿਉਂ ਨਹੀਂ ਜਦੋਂ ਵੀਡੀਓ ਬਣਾਉਣੀ ਆ ਦੁਬਾਰੇ ਦਿਖਾ ਦਿੰਦੇ।
ਹੂੰ ਹੂੰ ਠੀਕ ਹੈ। ਅੱਛਾ, ਇਹਦਾ ਕੀ ਰੇਟ ਰਹਿਣਾ?
ਜਗਜੀਤ ਇਹ ਆਪਾਂ ਵੇਚੀ ਸੀਗੀ 2,35,000 ਰੁਪਈਏ ਦੀ ਬੰਦੇ ਨੂੰ, ਤੇ 5 ਆਪਣੇ ਕੋਲੇ ਆਇਆ ਵਾ, ਜਿਹਦਾ ਮਨ ਬਣਿਆ 2,30,000 ਰੁਪਈਆ ਅੱਜ ਵੀ ਲੈ ਲਾਂਗੇ ਬਾਈ, ਜੇ ਕਿਸੇ ਦਾ ਦਿਲ ਮੰਨ ਗਿਆ ਤੇ ਆਪਾਂ ਧਾਰਾਂ ਬਣਾ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ 40 ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ।
ਉਦਣ 30 32 ਸੀ।
ਉਦਣ ਦੀ ਵੀ ਬਾਈ ਦੇਖ ਲਓ ਤੁਸੀਂ ਤਿਆਰੀ ਤੇ ਅੱਜ ਦੀ ਵੀ।
ਅੱਜ ਦੀ ਵੀ ਤਿਆਰੀ ਤੁਸੀਂ ਦੇਖ ਸਕਦੇ ਹੋ।
ਤੇ ਹਜੇ ਤਾਂ ਬਾਈ ਇਹਨੇ ਜਦੋਂ ਆਪਦਾ ਪੀਕ ਫੜਨਾ ਨਾ, ਅਜੇ ਤਾਂ ਇਹਨੂੰ ਦਿਨ ਹੀ 5 ਹੋਏ ਆ ਖਣੀ ਛੇਵਾਂ, ਤੇ ਉਦੋਂ ਤਾਂ ਇਹ ਦੱਸ ਦੂਗੀ ਵੀ ਮੇਰੇ ਕੋਲੇ ਕੋਈ ਢਾਂਸ ਜਾਂ ਮੇਰੀ ਬਰੀਡ ਕਿੱਦਾਂ ਦੀ ਆ ਬਾਈ।
ਸੋ ਇਹਨੇ ਦੋਸਤੋ ਵੱਛੇ ਨੂੰ ਜਨਮ ਦਿੱਤਾ।
ਖਰਾ ਆਪਾਂ ਲਿਖ ਕੇ ਦੇ ਸਕਦੇ ਆ, ਬੰਦਾ ਕੇਅਰ ਵਾਲਾ ਹੋਵੇ, 50 ਡੱਬੇ ਦੁੱਧ ਦੇ ਇਹ ਵਹਿੜਾਂ ਤੋਂ ਬੰਦਾ ਆਰਾਮਦਾਰੀ ਨਾਲ 50-50 ਕਿਲੋ ਦੁੱਧ ਚੋਲੇ ਬਾਈ।
ਠੀਕ ਹੈ। ਸੋ ਇਹਨੇ ਵੱਛੇ ਨੂੰ ਦੋਸਤੋ ਜਨਮ ਦਿੱਤਾ ਸੀਗਾ, ਉਹ ਚੀਜ਼ ਧਿਆਨ ਚ ਰੱਖਦੇ।
ਹਜੇ ਤਾਂ ਆਹ ਵੇਖੋ ਬਾਈ, ਜਮਾ ਇਹ ਲਵੀ ਪੰਜਵਾਂ ਕੁ ਦਿਨ ਹੈ ਇਹਨੂੰ ਸੂਈ।
ਸਹੀ, ਠੀਕ ਹੈ ਬਾਈ। ਸੋ ਇਹ ਦੱਸੋ ਲਾਸਟ ਉੱਤੇ ਤੁਹਾਨੂੰ ਵੈੜ ਦਿਖਾਈ, ਇਹਦਾ ਰੇਟ ਫੋਨ ਤੇ ਹੈ। ਦੋ ਗਾਵਾਂ, ਸੌਰੀ ਇਹਦਾ ਰੇਟ ਦੱਸਤਾ, ਇੱਕ ਗਾਂ ਜਿਹੜੀ ਸੈਕੰਡ ਲਾਸਟ ਤੋਰੀ ਸੀਗੀ ਪਹਿਲਣ, ਉਹਦਾ ਰੇਟ ਕੱਲੀ ਦਾ ਫੋਨ ਤੇ ਸੀ, ਬਾਕੀ ਸਾਰੇ ਪਸ਼ੂਆਂ ਦੀ ਕੀਮਤ ਵੀਡੀਓ 'ਚ ਦੱਸੀ ਹੋਈ ਹੈ। ਤੁਹਾਡਾ ਕੰਮ ਹੈ ਇਹ ਤੋਂ ਅੱਗੇ ਵੀ ਤੁਸੀਂ ਆ ਕੇ ਦੇਖੋ, ਕੋਲ ਖੜ ਕੇ ਦੇਖੋ, ਆਪਦੀ ਸਮਝ ਤਸੱਲੀ ਦੇ ਨਾਲ ਖਰੀਦ ਲਓ। ਜੇ ਕੋਈ ਵੀਰ ਨਵਾਂ ਵੀਡੀਓ ਦੇਖ ਰਿਹਾ ਹੈ, ਗਾਵਾਂ ਬਾਰੇ ਘੱਟ ਨੌਲੇਜ ਰੱਖਦਾ, ਬੇਸ਼ੱਕ ਆਪਦੇ ਨਾਲ ਕੋਈ ਐਕਸਪਰਟ ਵੀਰ ਲੈ ਆਇਓ, ਪਰ ਫਾਰਮਰ ਨੂੰ ਲਿਆਉਂਗੇ ਫਾਇਦਾ ਹੋਊਗਾ, ਕਿਉਂਕਿ ਉਹ ਤੁਹਾਨੂੰ ਬਰੀਡ ਬਾਰੇ ਦੱਸ ਦੂਗਾ, ਸੌਦਾ ਤੁਸੀਂ ਸਿੱਧਾ ਇਹਨਾਂ ਨਾਲ ਕਰ ਲਓਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।